ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਅਮਰੀਕਾ ਦੀ ਇੱਕ ਅਦਾਲਤ ਨੇ ਮੰਗਲਵਾਰ ਨੂੰ ਟੈਕਸਾਸ ਦੇ ਭਾਰਤੀ ਮੂਲ ਦੇ ਇੱਕ ਵਿਅਕਤੀ ਨੂੰ ਇੱਕ ਸਿੱਖ ਗੈਰ ਮੁਨਾਫਾ ਸੰਗਠਨਾਂ ਦੇ ਕਰਮਚਾਰੀਆਂ ਨੂੰ ਜ਼ਖਮੀ ਕਰਨ ਅਤੇ ਮਾਰਨ ਦੀ ਧਮਕੀ ਦੇਣ ਦੇ ਦੋਸ਼ ਦੇ ਵਿੱਚ 26 ਮਹੀਨਿਆਂ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ। ਭੂਸ਼ਣ ਅਥਾਲੇ ਨਾਮਕ ਇਸ ਵਿਅਕਤੀ ਨੇ ਜਨਵਰੀ ਦੇ ਵਿੱਚ ਇੱਕ ਖਤਰਨਾਕ ਹਥਿਆਰ ਦੀ ਵਰਤੋਂ ਕਰਨ ਦੀ ਧਮਕੀ ਦੇ ਕੇ ਅਤੇ ਕਿਸੇ ਹੋਰ ਵਿਅਕਤੀ ਨੂੰ ਜ਼ਖਮੀ ਕਰਨ ਦੇ ਲਈ ਅੰਤਰਰਾਜੀ ਧਮਕੀ ਦੇ ਕੇ ਸੰਘੀ ਸੁਰੱਖਿਅਤ ਗਤੀਵਿਧੀਆਂ ਦੇ ਵਿੱਚ ਦਖਲ ਦੇਣ ਦਾ ਦੋਸ਼ੀ ਮੰਨਿਆ ਸੀ। ਟੈਕਸਾਸ ਦੇ ਵਿੱਚ ਭਾਰਤੀ ਮੂਲ ਦੇ 49 ਸਾਲਾ ਭੂਸ਼ਣ ਅਥਾਲੇ ਨੂੰ ਨਿਊ ਜਰਸੀ ਦੇ ਵਿੱਚ ਇੱਕ ਗੈਰ ਮੁਨਾਫਾ ਸੰਸਥਾ ਦੇ ਸਿੱਖ ਕਰਮਚਾਰੀਆਂ ਦੇ ਵਿਰੁੱਧ ਹਿੰਸਕ ਧਮਕੀਆਂ ਦੇਣ ਦੇ ਦੋਸ਼ ਦੇ ਵਿੱਚ 26 ਮਹੀਨਿਆਂ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ। ਅਥਾਲੇ ਨੇ ਸਿੱਖ ਗੈਰ ਮੁਨਾਫਾ ਸੰਸਥਾ ਦੇ ਮੁੱਖ ਨੰਬਰ ਉੱਤੇ ਕਾਲ ਕੀਤੀ ਅਤੇ ਇਹਨਾਂ ਵਿਅਕਤੀਆਂ ਨੂੰ ਜ਼ਖਮੀ ਕਰਨ ਜਾਂ ਫਿਰ ਮਾਰਨ, ਰੇਜ਼ਰ ਦੇ ਨਾਲ ਉਹਨਾਂ ਦੇ ਵਾਲ ਕੱਟਣ ਆਦਿ ਦੀਆਂ ਧਮਕੀਆਂ ਦਿੱਤੀਆਂ ਸਨ। ਪਹਿਲੀਆਂ ਕਾਲਾਂ 2022 ਦੇ ਵਿੱਚ ਕੀਤੀਆਂ ਗਈਆਂ ਸਨ ਅਤੇ ਇਸ ਸਾਲ ਜਨਵਰੀ ਦੇ ਵਿੱਚ ਉਸਨੇ ਇੱਕ ਖਤਰਨਾਕ ਹਥਿਆਰ ਦੀ ਵਰਤੋਂ ਕਰਦੇ ਧਮਕੀ ਦੇ ਕੇ ਅਤੇ ਕਿਸੇ ਹੋਰ ਵਿਅਕਤੀ ਨੂੰ ਜ਼ਖਮੀ ਕਰਨ ਦੇ ਲਈ ਅੰਤਰਰਾਜੀ ਧਮਕੀ ਦੇ ਕੇ ਸੰਘੀ ਸੁਰੱਖਿਅਤ ਗਤੀਵਿਧੀਆਂ ਦੇ ਵਿੱਚ ਦਖਲ ਦੇਣ ਦਾ ਦੋਸ਼ੀ ਮੰਨਿਆ। ਜਦੋਂ ਦੋਸ਼ ਲਗਾਏ ਗਏ ਸਨ ਤਾਂ ਅਪਰਾਧਿਕ ਸ਼ਕਤੀਆਂ ਅਧਿਕਾਰੀਆਂ ਨੇ ਲਿਖਿਆ ਕਿ ਉਸਨੇ ਸਿੱਖਾਂ ਦੇ ਕੇਸ਼ ਰੇਜ਼ਰ ਦੇ ਨਾਲ ਮੁੰਨਣ ਦੀ ਧਮਕੀ ਦਿੱਤੀ ਅਤੇ ਧਾਰਮਿਕ ਸਮੂਹ ਦੇ ਮੈਂਬਰਾਂ ਨੂੰ ਅਪਮਾਨਜਨਕ ਨਾਵਾਂ ਅਤੇ ਹੋਰ ਅਪਮਾਨਾਂ ਦੇ ਨਾਲ ਬੁਲਾਇਆ। ਦੱਸ ਦਈਏ 2023 ਦੇ ਵਿੱਚ ਉਸਨੇ ਦੁਬਾਰਾ ਉਸੇ ਸਿੱਖ ਸੰਗਠਨ ਨੂੰ ਫੋਨ ਕੀਤਾ ਅਤੇ ਸਿੱਖਾਂ ਅਤੇ ਮੁਸਲਮਾਨਾਂ ਦੇ ਵਿਰੁੱਧ ਹਿੰਸਕ ਜਿਨਸੀ ਚਿੱਤਰਾਂ ਦੀ ਵਰਤੋਂ ਕਰਦੇ ਹੋਏ ਦੋ ਹੋਰ ਵੌਇਸ ਮੇਲ ਛੱਡੇ। ਉਸ ਦੇ ਖਿਲਾਫ ਇੱਕ ਵੱਖਰੀ ਸ਼ਿਕਾਇਤ ਦੇ ਵਿੱਚ ਕਿਹਾ ਗਿਆ ਕਿ ਉਸਨੇ ਨਵੰਬਰ 2021 ਦੇ ਵਿੱਚ ਇੱਕ ਮੁਸਲਿਮ ਸਾਥੀ ਨੂੰ ਨਫ਼ਰਤ ਫੈਲਾਉਣ ਵਾਲੇ ਈਮੇਲ ਅਤੇ ਸੁਨੇਹੇ ਵੀ ਭੇਜੇ ਸੀ। ਫਰਵਰੀ 2022 ਦੇ ਵਿੱਚ ਕਾਨੂੰਨ ਲਾਗੂ ਕਰਨ ਵਾਲੇ ਅਧਿਕਾਰੀਆਂ ਦੇ ਨਾਲ ਇੱਕ ਟੈਲੀਫੋਨ ਇੰਟਰਵਿਊ ਦੇ ਵਿੱਚ ਅਪਰਾਧਿਕ ਸ਼ਿਕਾਇਤ ਦੇ ਵਿੱਚ ਕਿਹਾ ਗਿਆ ਕਿ ਅਥਾਲੇ ਨੇ ਜਾਂਚਕਰਤਾਵਾਂ ਨੂੰ ਦੱਸਿਆ ਕਿ ਉਹ ਮੁਸਲਮਾਨਾਂ ਦੇ ਨਾਲ ਨਫ਼ਰਤ ਕਰਦਾ ਹੈ ਕਿਉਂਕਿ ਉਹਨਾਂ ਨੇ ਭਾਰਤ ਨੂੰ ਬਰਾਬਰ ਕਰ ਦਿੱਤਾ ਸੀ। ਨਿਆਂ ਵਿਭਾਗ ਦੇ ਸਿਵਲ ਰਾਈਟਸ ਡਿਵੀਜ਼ਨ ਦੇ ਸਹਾਇਕ ਅਟਾਰਨੀ ਜਨਰਲ ਹਰਮੀਤ ਕੇ ਢਿੱਲੋਂ ਨੇ ਕਿਹਾ ਹੈ ਕਿ ਨਿਆਂ ਵਿਭਾਗ ਸਾਡੇ ਦੇਸ਼ ਦੇ ਵਿੱਚ ਹਿੰਸਾ ਦੀਆਂ ਨਫ਼ਰਤ ਭੜਕਾਊ ਧਮਕੀਆਂ ਦੇ ਲਈ ਕੋਈ ਸਹਿਣਸ਼ੀਲਤਾ ਨਹੀਂ ਰੱਖਦਾ ਅਤੇ ਇਸ ਦੇ ਅਪਰਾਧੀਆਂ ਨੂੰ ਨਿਆਂ ਦੇ ਕਟਹਿਰੇ ਦੇ ਵਿੱਚ ਲਿਆਉਣ ਦੇ ਲਈ ਸਾਡੇ ਨਾਲ ਕੰਮ ਕਰਨ ਦੇ ਲਈ ਅਮਰੀਕੀ ਅਟਾਰਨੀ ਅਲੀਨਾ ਹੱਥਾ ਅਤੇ ਉਸ ਦੀ ਟੀਮ ਦੇ ਸਖਤ ਯਤਨਾਂ ਦੀ ਸ਼ਲਾਘਾ ਵੀ ਕੀਤੀ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।